ਜੀ ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਮੇਲਾ ਹਥਨ ਸਕੂਲ ਦੇ ਵਿਹੜੇ, ਸਾਡੇ ਲੈਕਚਰਰ ਸਾਹਿਬ ਜਸਪਾਲ ਸਿੰਘ ਜੀ, ਲਖਵਿੰਦਰ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਮੇਲਾ ਚੱਲ ਰਿਹਾ। ਸੱਭਿਆਚਾਰਕ ਚੀਜ਼ਾਂ ਸਾਰੀਆਂ ਦਿਖਾਈਆਂ ਗਈਆਂ। ਕਿਰਨਪਾਲ ਮੈਡਮ, ਕਬਰਦੀਪ ਸਰ, ਸਾਰੇ ਪੰਜਾਬੀ ਡਿਪਾਰਟਮੈਂਟ ਨੇ ਤੇ ਤੁਹਾਡੇ ਮਰਾੜ ਨੇ ਆਪੋ ਦਾ ਯੋਗਦਾਨ ਪਾਇਆ ਮੇਲੇ 'ਚ। ਮੇਲੇ ਦੇ ਵਿੱਚ ਇਹ ਆ ਵੀ ਸਾਰਾ ਕੁਝ ਅਸੀਂ ਪੁਰਾਣਾ ਜਿਹੜਾ ਸਾਰਿਆਂ ਦੇ ਸਹਿਯੋਗ ਨਾਲ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਦੇਖੋ, ਅੱਡਾ ਜਿਹੜਾ ਹੈਗਾ ਨਾਲੇ ਬੁਣਨ ਲਈ ਵਰਤਿਆ ਜਾਂਦਾ, ਤੱਕੜੀ ਪਹਿਲਾਂ ਇਦਾਂ ਦੀ ਸੀ, ਛੱਜ, ਮਧਾਣੀ, ਦੇਖੋ ਲੱਕੜ ਦੀ ਮਧਾਣੀ, ਚਾਟੀ, ਤਪਲਾ ਵੀ ਕਿਹਾ ਜਾਂਦਾ, ਤੌਲਾ ਤੇ ਦਾਤ। ਸਾਡੇ ਮੈਨੇਜਰ ਸਰ ਆਏ ਆ, ਜੀ ਆਇਆਂ ਆਖਦੇ ਆ, ਨਿੱਘਾ ਸਵਾਗਤ ਕਰਦੇ ਆ ਸਾਰਿਆਂ ਦਾ। ਬੱਚਿਆਂ ਨੇ ਇੱਧਰ ਬਹੁਤ ਸੋਹਣਾ ਮੇਲਾ ਜਿਹੜਾ ਇਹ ਤਿਆਰ ਕਰਵਾਇਆ। ਕੁਲਦੀਪ ਸਰ ਪੰਜਾਬ ਦੇ ਤਿਉਹਾਰਾਂ ਕੋਲੇ ਖੜੇ ਨੇ, ਤਿਉਹਾਰਾਂ ਦਾ ਟਾਈਮ ਚੱਲ ਰਿਹਾ। ਹਾਂ ਪੁੱਤ, ਹੁਣ ਕਿਹੜਾ ਤਿਉਹਾਰ ਆਉਣ ਵਾਲਾ? ਦੀਵਾਲੀ। ਵੈਰੀ ਗੁੱਡ, ਠੀਕ ਹੈ। ਹੋਰ ਪੜ੍ਹਾਈ ਦੇ ਨਾਲ ਨਾਲ ਇਹ ਚੀਜ਼ਾਂ ਵੀ ਬਹੁਤ ਜ਼ਰੂਰੀ ਨੇ। ਕੁੰਡਾ ਸੋਟਾ ਦੇਖੋ, ਬਹੁਤ ਸੋਹਣਾ ਡੈਕੋਰੇਟ ਕੀਤਾ ਹੋਇਆ, ਹੱਥੀਂ ਜਿਹੜੀ ਕਢਾਈ ਕੀਤੀ ਹੋਈ ਆ ਉਹ ਚਾਦਰਾਂ, ਸਿਰਹਾਣੇ, ਝੋਲੇ, ਫੁਲਕਾਰੀਆਂ, ਪੱਖੀਆਂ, ਸੱਭਿਆਚਾਰ ਦੇ ਜ਼ਰੂਰੀ ਅੰਗ, ਚਾਦਰਾਂ ਪਈਆਂ ਕੱਢੀਆਂ, ਝੋਲੇ। ਅੱਜ ਕੱਲ੍ਹ ਦੇ ਜਿਹੜੇ ਪਿੱਠੂ ਬੈਗ ਨੇ ਉਹ ਇਹਨਾਂ ਝੋਲਿਆਂ ਦੀ ਰੀਸ ਨਹੀਂ ਕਰ ਸਕਦੇ ਹੈਗੇ। ਆ ਚਰਖਾ, ਹਾਂ ਪੁੱਤ, ਕਾਹਦੇ ਲਈ ਵਰਤਿਆ ਜਾਂਦਾ? ਕੱਤਣ ਲਈ। ਵੈਰੀ ਗੁੱਡ। ਸਾਡੇ ਮੈਨੇਜਰ ਸਰ ਪੁਰਾਣੀਆਂ ਚੀਜ਼ਾਂ ਦੇ ਕੁਝ ਨਾਮ ਦੱਸਣਗੇ, ਕੁਝ ਸਾਨੂੰ ਪਤਾ ਸੀ। ਹਾਂਜੀ, ਤੌਲਾ ਤਾਂ ਦਿਖਦਾ ਜਿਹੜਾ, ਧਾਰਮਿਕ ਚੀਜ਼ਾਂ ਜਿਹੜੀਆਂ ਕੁੰਡਾ, ਸੋਟਾ, ਤੌਲਾ, ਅਮ ਸਾਡੇ ਮੈਨੇਜਰ ਸਰ ਦੱਸਣਗੇ ਜੀ। ਆਹ ਤੌਲੇ ਦੇ ਉੱਪਰ ਕੀ ਪਿਆ ਜੀ?
ਦੇ ਉੱਪਰ ਜੀ ਪੁੜ ਪਿਆ ਹੈ।
ਪੁੜ।
ਪੁੜ ਦੇ ਵਿੱਚ ਉਹ ਮਧਾਣੀ ਦੇ ਜਿਹੜੇ ਫੁੱਲ ਨੇ ਇਹਦੇ ਥੱਲੇ ਚੱਲਦੇ ਨੇ। ਜਿਹੜਾ ਸਰੀਆ ਪੁੜ ਦੇ ਵਿੱਚ ਪਾ ਕੇ ਉੱਪਰ ਜਿਹੜਾ ਪੀਲੇ ਰੰਗ ਦਾ।
ਠੀਕ ਹੈ ਜੀ। ਹਾਂਜੀ। ਇਹ ਕੀ ਚੀਜ਼ ਹੈ ਜੀ? ਦੇਖਣ ਨੂੰ ਰੱਸੀ ਲੱਗਦੀ ਆ। ਹੈ ਜੀ?
ਨੇਤੀ।
ਕੀ ਬਾਤ! ਇਹ ਕਾਹਦੇ ਕੰਮ ਕਰਦੀ ਹੈ ਜੀ?
ਹਾਂਜੀ, ਇਹ ਜੀ ਜਦੋਂ ਅਸੀਂ ਮਧਾਣੀ ਦੇ
ਕਿਆ ਬਾਤ ਆ! ਹਾਂ ਹਾਂ ਹਾਂ, ਸਾਡੇ ਸੱਭਿਆਚਾਰ ਦੀ ਦੇਖੋ ਖਾਣ। ਆਜੋ ਸਰ, ਆਜੋ, ਖਾਲਿਦ ਸਰ ਆਏ ਨੇ। ਹਾਂ, ਆਓ ਸਰ, ਸਾਡੇ ਵੀ ਵਿਹੜੇ ਆਓ ਇੱਧਰ, ਪੰਜਾਬੀ ਵਾਲਿਆਂ ਦੇ, ਅੰਗਰੇਜ਼ੀ ਵਾਲੇ। ਹਾਂਜੀ, ਹਾਂ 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 ਹਾਂਜੀ, ਜੀ ਆਇਆਂ ਆਖਦੇ ਆ, ਸਾਡੇ ਵਿਹੜੇ ਪਹੁੰਚੇ ਆ ਮੇਲੇ ਤੇ। ਅੰਗਰੇਜ਼ੀ ਵਾਲੇ ਨੇ, ਅਸੀਂ ਪੰਜਾਬੀ ਵਾਲੇ ਇੱਧਰ, ਸਾਰੇ ਰਲ ਮਿਲ ਕੇ ਬਹੁਤ ਸੋਹਣਾ ਐਫਰਟ ਕਰਦੇ ਨੇ। ਹਾਂ।
ਇਹ ਨੇਤੀ।
ਦੇਖੋ ਜੀ, ਕਿੱਦਾਂ ਦਾ ਲੱਗਿਆ ਜੀ?
ਪਾ ਕੇ।
ਬਹੁਤ ਵਧੀਆ ਜੀ, ਬਹੁਤ ਵਧੀਆ।
ਪੁਰਾਣੇ ਪੰਜਾਬ ਦੀਆਂ ਥੋੜੀਆਂ ਜਿਹੀਆਂ ਝਲਕਾਂ ਜੀ।
ਪੂਰਾ culture ਹੈ।
ਹਾਂ ਹਾਂ।
ਲੇਕਿਨ ਇਹ ਕੰਮ ਦੇਖਦੇ ਦੇਖਦੇ ਔਰ ਕਰਦੇ ਕਰਦੇ ਭੁੱਖ ਵੀ ਲੱਗੀ ਹੁੰਦੀ ਹੈ। ਜੇ ਸਰੋਂ ਦਾ ਸਾਗ, ਲੱਸੀ ਔਰ ਮੱਖਣ ਵਾਲੀ ਰੋਟੀ ਹੁੰਦੀ ਨਾ, ਫੇਰ ਠੀਕ ਥਾ, ਹੋਰ ਵੀ ਵਧੀਆ ਹੋ ਜਾਂਦਾ।
ਆ ਲੱਸੀ ਪਿਉਣੇ ਜੀ, ਆਜੋ ਪਹਿਲਾਂ ਅੱਜ। ਹਾਂ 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 ਬਾ ਹੁਣੀ ਹੁਣੀ ਸਾਗ ਵੀ ਹੈਗਾ ਜੀ, ਲੱਸੀ ਵੀ ਹੈਗੀ ਅੱਜ, ਮੱਕੀ ਦੀ ਰੋਟੀ ਆਪਾਂ ਹੁਣ ਛਕਦੇ ਹਾਂ ਜੀ ਆ ਰਸੈਸ ਦੇ
ਬਸ ਠੀਕ ਹੈ,
ਆ ਦੁੱਧ ਰਿੜਕਦੇ ਜੀ
ਵਿੱਚ।
ਬਹੁਤ ਵਧੀਆ।
ਹੁਣੀ ਸੀ ਵੀ ਦੁੱਧ ਚਾਟੀ ਦੇ ਵਿੱਚ ਦੁੱਧ ਹੈ ਜੀ, ਮਧਾਣੀ 'ਚ ਨੇਤੀ ਪਾ ਕੇ ਸੁਆਣੀਆਂ ਨੇ ਜਿਹਨੇ ਪੁਰਾਣੇ ਜ਼ਮਾਨੇ ਵਿੱਚ ਆਹ ਢਿੰਡੀਆਂ ਐ ਉਂਗਲਾਂ 'ਚ ਪਾ ਕੇ ਇਹਨੂੰ ਐ
ਹਾਂਜੀ ਹਾਂ, ਆ ਦੁੱਧ ਆ ਸਰ ਦੇਖੋ ਇੱਧਰ ਘਿਓ ਕੱਢਣ ਲੱਗਿਆ। ਹਾਂ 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 ਹੂੰ ਹੂੰ
ਬਹੁਤ ਵਧੀਆ ਸਰ, ਬਹੁਤ ਵਧੀਆ।
ਕੀ ਬਾਤ ਹੈ।
ਮਤਲਬ ਦੁੱਧ ਨੂੰ ਰਿੜਕਣ ਵੇਲੇ।
ਇਹ ਸਰ ਸਰ ਥੋੜਾ ਜਿਹਾ ਇਹ ਕਰਕੇ ਦਿਖਾਓ ਜੀ ਸਾਨੂੰ ਆਹ। ਜੀ ਸਾਡੇ ਸਰ ਥੋੜਾ ਇਹਨੂੰ ਦੱਸਣਗੇ ਜੀ ਇਹਦੇ ਬਾਰੇ ਵੀ ਕਿੱਦਾਂ ਇਹ ਜਿਹੜਾ ਪਾਇਆ ਜਾਂਦਾ ਤੌਲੇ ਦੇ ਵਿੱਚ, ਇਹ ਟੇਢਾ ਕਰਕੇ ਪਊਗਾ।
ਆਹ ਦੇਖੋ ਜੀ,
ਇਹ ਆਓ ਦੇਖੋ, ਇਹ ਮਧਾਣੀ ਆ ਜੀ ਦੇਸੀ, ਪੁੜ ਪੁੜ ਆ ਗਿਆ ਤੇ ਨੇਤੀ ਆ ਗਈ।
ਆਹ ਦੇਖੋ ਜੀ, ਚਾਟੀ ਦੇ ਵਿੱਚ ਮਧਾਣੀ ਪਾ ਲਈ, ਆਹ ਪੌੜ ਪੁੜ ਇਹ ਧਰ ਕੇ ਨੇਤੀ ਇਹਦੇ ਵਿੱਚ ਇਸ ਤਰ੍ਹਾਂ ਪਾ ਕੇ ਇਹਦੇ ਵਿੱਚ, ਹਾਂ, ਇਹਦੇ ਦੁੱਧ ਰਿੜਕਦੀਆਂ ਸੁਆਣੀਆਂ ਪੁਰਾਣੇ ਜ਼ਮਾਨੇ ਦੇ ਵਿੱਚ ਇਸ ਤਰ੍ਹਾਂ।
ਆਹ ਦੇਖੋ ਜੀ ਪੋਰਸ਼ਨ ਬਣਿਆ ਦੁੱਧ ਰਿੜਕਣ ਦਾ। ਕਿਆ ਬਾਤ ਆ, ਇਹ ਇੰਨਾ ਜ਼ੋਰ ਲੱਗਦਾ ਸੀ ਜੀ ਕੱਪੜੇ ਧੋਣ ਤੇ।
ਹਾਂ, ਇਹ 'ਚ ਪੂਰਾ ਸਰੀਰ ਵੀ ਬਣਦਾ ਸੀ, ਬਾਹਾਂ ਦੀ ਵੀ ਵਰਜਿਸ਼ ਹੁੰਦੀ ਸੀਗੀ ਇਹ 'ਚ।
ਹਾਂ ਹਾਂ ਹਾਂ,
ਸ਼ਹਿਰਾਂ ਦੀ ਉਦੋਂ ਨਹੀਂ ਸੀ ਲੋੜ ਪੈਂਦੀ ਇਸ ਕਰਕੇ ਹੀ, ਕਿਉਂਕਿ ਕੰਮ ਬਹੁਤ ਕਰਨਾ ਪੈਂਦਾ ਸੀਗਾ ਲੇਡੀਜ਼ ਨੂੰ ਵੀ ਤੇ ਜੈਂਟਸ ਨੂੰ ਵੀ, ਹੈਲਦੀ ਕੰਮ ਸੀਗਾ।
ਕਿਆ ਬਾਤ ਹੈ ਜੀ। ਹਾਂਜੀ ਹਾਂ ਆ ਇਹ ਇੱਕ ਦੇਖੋ ਜਿੰਮ ਦੀ ਲੋੜ ਨਹੀਂ ਸੀ, ਲੇਡੀਜ਼ ਬਹੁਤ ਕੰਮ ਕਰਦੀਆਂ ਸੀ, ਚਰਖੇ ਕੱਤਦੀਆਂ, ਦੁੱਧ ਰਿੜਕਦੀਆਂ, ਧਾਰਾਂ ਕੱਢਦੀਆਂ।
ਅੱਜ ਕੱਲ੍ਹ ਮਸ਼ੀਨੀ ਯੁੱਗ ਹੋਣ ਕਰਕੇ ਇਹ ਕੰਮ ਘੱਟ ਗਿਆ।
ਤਾਂ ਜੈਂਟਸ ਵੀ ਜਿਹੜੇ ਹੈਗੇ ਸੀ ਉਹ ਖੇਤਾਂ ਦੇ ਵਿੱਚ ਹਲ ਚਲਾਉਂਦੇ, ਕਹੀਆਂ ਚਲਾਉਂਦੇ ਹਨਾ। ਉਹ ਵਿਰਸਾ ਅਲੋਪ ਹੀ ਹੋ ਗਿਆ। ਆਹ ਚੀਜ਼ਾਂ ਵਰਤੀਆਂ ਜਾਂਦੀਆਂ, ਛੱਜ ਦਾਣੇ ਛੰਡਣ ਲਈ, ਹੋਰ ਚੀਜ਼ਾਂ, ਨਾਲਿਆਂ ਵਾਲਾ ਅੱਡਾ ਨਾਲੇ ਬੁਣਨ ਲਈ, ਫੁਲਕਾਰੀਆਂ ਪਈਆਂ ਨੇ ਕੱਢੀਆਂ। ਕਿਆ ਬਾਤ ਆ ਜੀ,
ਆਦੇ ਬਰਾੜ ਸਾਹਿਬ, ਇਹਨੂੰ ਢਿੰਡੀ ਕਹਿੰਦੇ ਨੇ, ਢਿੰਡੀ ਹੈ ਵੀ ਜਿਹੜੀ ਇਹਦੀ ਸ਼ਿੰਗਾਰ ਹੈ ਨੇਤੀ ਦੀ।
ਢਿੰਡੀ, ਕਿਆ ਬਾਤ ਆ। ਹਾਂਜੀ ਹਾਂ ਜੀ ਹਾਂ,
ਤੇ ਜਿਵੇਂ ਆਪਾਂ ਚੀਜ਼ਾਂ ਸਜਾਉਂਦੇ ਆ ਜਾਂ ਕੁੜੀਆਂ ਮਹਿੰਦੀ ਲਾਉਂਦੀਆਂ ਨੇ, ਸਮਝ ਲਓ ਨੇਤੀ ਦੀ ਟੌਰ ਆ ਜਿਹੜੀ ਉਹ ਆ ਢਿੰਡੀਆਂ ਨਾਲ ਹੋਰ ਜ਼ਿਆਦਾ ਵੱਧ ਜਾਂਦੀ ਸੀ, ਨਾਲੇ ਉਂਗਲੀਆਂ ਦੇ ਵਿੱਚ ਫਸ ਕੇ ਇਹ ਜ਼ਿਆਦਾ ਇੱਕ ਤਾਕਤ ਬਣਦੀ ਸੀ ਘਰ ਰੜਕਣ ਵੇਲੇ।
ਠੀਕ ਹੈ ਜੀ। ਹਾਂ ਹਾਂ ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ, ਕੁਲਜੀਤ ਮੈਡਮ ਪਹੁੰਚੇ ਨੇ। ਕੱਲ ਤਾਂ ਬਹੁਤ ਇਹਨਾਂ ਨੇ ਚਰਖਾ ਚਲਾਇਆ। ਹਾਂਜੀ ਹਾਂ ਹਾਂ ਪੱਖੀਆਂ ਪੱਖੀਆਂ ਦੀ ਵੀ ਕਢਾਈ ਹੈ ਜਿਹੜੀ ਹੱਥੀਂ ਹੋਈ ਹੋਈ ਆ ਇਹ ਸਾਰੀ।
ਚਲਾਵਾ
ਤੇ ਨਾਲੇ ਬਣੇ ਹੋਏ ਨੇ ਅੱਡੇ ਅੱਡੇ ਤੇ ਨਾਲੇ ਬਣੇ ਹੋਏ ਨੇ।
ਹੈ ਜੀ। ਕਿਹੜਾ ਜੀ ਨਾਲਿਆਂ ਵਾਲਾ ਅੱਡਾ? ਬੁਣ ਲੈਂਦੇ ਸੀ ਹੁਣ ਦਰੀਆਂ ਵੀ ਇਹ ਅੱਡੇ ਤੇ ਜੀ?
ਦਰੀਆਂ ਵੀ ਬੁਣੀਆਂ ਹੋਈਆਂ ਨੇ। ਨਹੀਂ, ਇਹ ਤਾਂ ਨਾਲੇ ਵਾਲੇ ਹੀ ਆ, ਦਰੀਆਂ ਵਾਲੇ ਅੱਡੇ ਤੇ ਦਰੀਆਂ ਬਣੀਆਂ।
ਅੱਛਾ ਠੀਕ ਹੈ ਜੀ, ਉਹ ਵੱਡੇ ਅੱਡੇ ਤੇ। ਠੀਕ ਹੈ ਜੀ। ਆ ਇੱਕ
ਦਰੀਆਂ ਵਾਲੇ ਅੱਡੇ ਇੱਧਰ ਸਾਈਡਾਂ ਤੇ ਉਹ ਲਾ ਕੇ ਨਾ।
ਹਾਂਜੀ ਸਰ, ਆਹ ਕੀ ਚੀਜ਼ ਹੈ ਜੀ?
ਹਾਂਜੀ,
ਆਹ ਕੀ ਲਿਖਿਆ?
ਪਣਖ,
ਇਹ ਕਾਹਦੇ ਲਈ ਵਰਤੀ ਜਾਂਦੀ ਸੀ?
ਪਣਖ ਜੋ ਤਾਣਾ ਹੁੰਦਾ ਸੀਗਾ ਦਰੀਆਂ ਦਾ ਨਾ, ਦਰੀ ਉਹਦੇ ਵਿੱਚ ਦੀਆਂ ਲੰਘਾ ਕੇ, ਹਾਂ, ਉਹਨੂੰ ਇੱਕ ਤਾੜ ਦੇਣ ਲਈ, ਸਮਝ ਲਓ ਇੱਕ ਕਸੌ ਪਾਉਣ ਲਈ, ਇਧਰੋਂ ਵੀ ਇਹਦੇ ਮੇਖ ਲੱਗੀ ਹੈ, ਇੱਧਰ ਇਹਦੇ ਵਿੱਚ ਫਸਾ ਕੇ ਲੀਵਰ ਦੀ ਤਰ੍ਹਾਂ ਇਹਨੂੰ ਵਰਤਿਆ ਜਾਂਦਾ ਸੀਗਾ।
ਦਰੀਆਂ ਵਿੱਚ। ਠੀਕ, ਹਾਂ, ਕਿਆ ਬਾਤ ਹੈ। ਠੀਕ ਹੈ ਜੀ, ਠੀਕ ਹੈ ਜੀ। ਇਹ ਵਿਰਸਾ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਹਾਂਜੀ, ਆਹ ਦਾਤ ਪਿਆ ਜੀ ਸਾਗ ਚੀਰਨ ਵਾਲਾ, ਪੁਰਾਣੇ ਬੱਟੇ। ਹਾਂ।